ਹਾਂਜੀ ਸਰ।
ਹਾਂਜੀ ਡਿਪਟੀ ਸਾਹਿਬ, ਦੋ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਮੁਹੱਲਾ ਸੈਣੀਆਂ ਦੇ ਵਿੱਚ ਇੱਕ ਕਤਲ ਹੁੰਦਾ ਹੈ ਰਜੀਵ ਸੈਣੀ ਇਹ ਨਾਮ ਦੇ ਬੰਦੇ ਦਾ। ਕੀ ਉਹਦੇ ਵਿੱਚ ਹੁਣ ਫਰਦਰ ਕਾਰਵਾਈ ਕੀਤੀ ਗਈ ਹੈ ਤੁਹਾਡੇ ਵੱਲੋਂ ਹੁਣ ਤੱਕ?
ਚੌਵੀ ਇੱਕ ਛੱਬੀ ਨੂੰ ਰਜੀਵ ਸੈਣੀ ਜਿਹੜਾ ਹੈਗਾ, ਇਹ- ਇਹਦੀ ਆਪਸ ਦੇ ਵਿੱਚ ਤਕਰਾਰ ਹੋਇਆ ਸੀਗਾ। ਤਕਰਾਰ ਨੂੰ ਲੈ ਕੇ ਇੱਕ ਮਾਮੂਲੀ ਗੱਡੀ ਖੜੀ ਕਰਨ ਤੋਂ ਬੱਚਿਆਂ ਦੀ ਲੜਾਈ ਹੋਈ ਸੀਗੀ, ਜਿਹਦੇ ਵਿੱਚ ਅਹ, ਗੌਤਮ ਮੱਟੂ ਤੇ ਵੰਸ਼ ਮੱਟੂ ਨਾਂ ਦੇ ਜਿਹੜੇ ਮੇਨ ਮੁੱਖ ਦੋਸ਼ੀ ਸੀਗੇ, ਇੱਕ ਬ- ਇਹਨਾਂ ਦੇ ਨਾਲ ਹੋਰ ਆ, ਉਹ ਮਾਈਨਰ ਹੈ ਬੱਚਾ। ਇਹ ਮ- ਮੁੱਖ ਦੋਸ਼ੀ ਸੀ। ਇਹਨਾਂ ਕੋਲ ਇੱਕ ਤਿੰਨ ਜਣੇ ਇਹਨਾਂ ਦੇ ਨਾਲ ਹੋਰ ਸੀਗੇ। ਇਹਨਾਂ ਕੋਲ ਖੰਡੇ ਤੇ ਕਿਰਪਾਨਾਂ ਸੀ। ਅਚਾਨਕ ਗੱਡੀ ਦੀ ਖੜੀ ਕਰਨ ਤੋਂ ਲੜਾਈ ਤੋਂ ਲੈ ਕੇ ਬਹਿਸ ਬਸਾਈਆ ਹੋਣ ਤੋਂ ਕੋਈ ਮਾਮੂਲੀ ਤਕਰਾਰ ਸੀਗਾ, ਉਹਦੇ ਬੇਸ ਤੇ ਹੀ ਆਪੋ ਚ ਬਹੁਤ ਜ਼ਿਆਦਾ ਇਹ ਭੜ- ਭੜਕ ਗਏ ਤੇ ਰਜੀਵ ਸੈਣੀ ਦੇ ਜਿਹੜਾ ਨਾ ਸਿਰ ਦੇ ਵਿੱਚ ਇਹਨਾਂ ਨੇ ਖੰਡੇ ਦਾ ਵਾਰ ਕਰ ਦਿੱਤਾ, ਜਿਹਦੇ ਨਾਲ ਤਕਰੀਬ ਕੋਈ ਸਾਢੇ ਨੌਂ ਵਜੇ ਦੀ ਲੜਾਈ ਹੈ ਤੇ ਢਾਈ ਵਜੇ ਰਜੀਵ ਸੈਣੀ ਜਿਹੜਾ ਉਹ ਉਹਦੀ ਡੈਥ ਹੋ ਗਈ।
ਟੋਟਲ ਕਿੰਨੇ ਜਣਾਂ ਤੇ ਪਰਚਾ ਦਰਜ ਕੀਤਾ ਗਿਆ?
ਟੋਟਲ ਸੌਰੀ ਛੇ ਦੋਸ਼ੀਆਂ ਤੇ ਪਰਚਾ ਦਰਜ ਹੋਇਆ ਜੀ।
ਇਹ ਮਾਈਨਰ ਕਿੰਨੇ ਦੇ ਵਿੱਚ ਹੈਗੇ ਨੇ?
ਮਾਈਨਰ ਦੋ ਨੇ ਸ਼ਾਇਦ।
ਠੀਕ ਹੈ, ਅਰੈਸਟ ਕਿੰਨੇ ਹੋਏ ਹੁਣ ਤੱਕ ਜੀ?
ਅਰੈਸਟ ਸਾਡੇ ਕੋਲ ਅਹ, ਤਿੰਨ ਹੋ ਗਏ।
ਠੀਕ ਹੈ, ਜਿਹੜੇ ਹੁਣ ਫੜੇ ਆ ਗੌਤਮ ਤੇ ਵੰਸ਼, ਦੋਵੇਂ ਸਕੇ ਭਰਾ ਨੇ ਜੀ?
ਹਾਂ, ਦੋਨੇ ਆਪਸ ਚ ਸਕੇ ਭਰਾ ਹੀ ਨੇ ਔਰ ਮੇਨ ਮੁੱਖ ਦੋਸ਼ੀ ਨੇ।
ਜੀ।
ਕਾਰਨ ਕੀ ਰਿਹਾ, ਮੇਨਲੀ ਕਾਰਨ ਕੀ ਰਿਹਾ? ਤੁਸੀਂ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਗੱਡੀ ਖੜੀ ਕਰਨ ਨੂੰ ਲੈ ਕੇ ਲੜਾਈ ਇੱਥੋਂ ਤੱਕ ਵੱਧ ਗਈ, ਜਾਂ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਕੋਈ ਹੈ ਇਸ ਤਰ੍ਹਾਂ ਦੀ ਗੱਲਬਾਤ?
ਪੁਰਾਣੀ ਕੋਈ ਨਹੀਂ ਰੰਜਸ, ਕੋਈ ਐਸੀ ਨਾ ਰੰਜਸ ਨਹੀਂ ਸੀ ਜਾਂ ਇਮੀਡੀਏਟ ਹੀ ਸਾਰਾ ਕੁਝ ਜਿਵੇਂ ਉਹ ਮੂਰਖਤਾ ਕਹਿ ਸਕਦੇ ਆ, ਉਦਾਂ ਹੋਇਆ।
ਇੱਕ ਉਹ ਦੱਸ ਰਹੇ ਸੀਗੇ ਅਹ, ਰਜੀਵ ਸੈਣੀ ਦੇ ਜਿਹੜੇ ਬ੍ਰਦਰ ਨੇ ਮੋਹਿਤ ਸੈਣੀ, ਕਿ ਉਹਨਾਂ ਦੇ ਗੁਆਂਢ 'ਚ ਰਹਿੰਦੇ ਕਿ ਚੌਦਾਂ ਕੁ ਸਾਲ ਦੇ ਬੱਚੇ ਦੀ ਇਹਨਾਂ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਸੀ, ਉਹਨਾਂ ਨੇ ਵਿਰੋਧ ਕੀਤਾ ਸੀਗਾ, ਇਹਨਾਂ ਨੂੰ ਦੌੜਾਇਆ ਸੀਗਾ ਤਾਂ ਮੁੜ ਕੇ ਖੰਡੇ ਲੈ ਕੇ ਆ ਕੇ ਪੈ ਗਏ ਇਹ।
ਹੂੰ। ਹਾਂ ਯੈਸ, ਕੋਈ ਇਹੋ ਜਿਹਾ ਛੋਟੀ ਮੋਟੀ ਤਾਰ ਤਕਰਾਰ ਹੀ ਹੋਇਆ। ਚੌਦਾਂ ਸਾਲ ਦੇ ਬੱਚੇ ਨੂੰ ਕੀ ਕੁੱਟਮਾਰ ਕਰ, ਜਸਟ ਇੱਕ ਕਹਿਣ ਦਾ ਹੀ ਹੈ ਕਿ ਆਪਸ ਤੇ ਬਹਿਸ ਬਸਾਈਆ ਹੋਇਆ ਕਿ ਤੂੰ ਇੱਥੇ ਗੱਡੀ ਖੜੀ ਕਰਦਾ, ਤੂੰ ਇੱਧਰ ਨੂੰ ਐ ਨੂੰ ਆਨਾ, ਤੂੰ ਐ ਨੂੰ, ਬਸ ਜਸਟ this is.
ਇਹਨਾਂ ਦੀ ਉਮਰ ਕਿੰਨੀ ਕੁ ਆ ਜਿਹੜੇ ਦੋਵੇਂ ਭਰਾ ਜਿਹੜੇ ਅਰੈਸਟ ਕੀਤੇ ਗਏ ਨੇ?
ਇਹਨਾਂ ਦੀ ਉਮਰ ਬਾਈ ਚੌਵੀ ਸਾਲ ਦੇ ਕਰੀਬ।
ਇਹ ਗੁਆਂਢੀ ਨੇ ਇੱਕ ਦੂਜੇ ਦੇ ਦੋਨਾਂ ਦੇ, ਰਜੀਵ ਦੇ ਜਿਹਨਾਂ ਨੇ ਮਾਰਿਆ ਹੈ, ਗੁਆਂਢੀ ਇਹਨਾਂ ਦੇ?
ਗੁਆਂਢੀ ਨਹੀਂ, ਇਹ ਥੋੜਾ ਇਹਨਾਂ ਦਾ ਘਰ ਪਿੱਛੇ ਹੈ, ਇਹ ਅੱਗੇ ਨੇ ਥੋੜਾ ਜਿਹਾ।
ਕੋਈ ਹਥਿਆਰ ਵਗੈਰਾ ਵੀ?
ਬਰਾਮਦ ਕੀਤਾ ਜੀ?
ਗੱਡੀ ਖੜੀ ਕੌਣ ਕਰ ਰਿਹਾ ਹੈ ਸਰ?
ਇਹ ਰਜੀਵ ਰਜੀਵ ਸੈਣੀ ਦੇ ਬੰਦੇ ਹੀ ਗੱਡੀ ਖੜੀ ਕਰ ਯੈਸ।
ਉਹਨਾਂ ਦੇ? ਇਹਨਾਂ ਦੇ ਇਹਨਾਂ ਦੇ ਘਰ ਦੇ ਕੋਲ ਐਕਿਊਜ਼ਡ ਜਿਹੜੇ ਹੈਗੇ?
ਹਾਂ, ਇਹਨਾਂ ਦੇ ਘਰ ਦੇ ਉਹ ਗਲੀ ਵਿੱਚ, ਗਲੀ 'ਚ, ਸਰਕਾਰੀ ਗਲੀ 'ਚ।
ਜਾਂ ਉਹਨਾਂ ਦੀ ਗਲੀ ਵਿੱਚ?
ਇਹਨਾਂ ਦਾ ਬੈਕਗ੍ਰਾਉਂਡ ਕਿਆ ਜਿਹੜੇ ਗੌਤਮ ਤੇ ਵੰਸ਼?
ਇਹਨਾਂ ਦਾ ਕੋਈ ਪਰਚਾ ਵਗੈਰਾ ਤਾਂ ਨਹੀਂ ਹੈਗਾ ਇਹਨਾਂ ਦਾ ਕੋਈ?
ਇਹਨਾਂ ਦੇ ਪਹਿਲਾ ਪ੍ਰੀਵੀਅਸ ਪਰਚਾ ਕੋਈ ਨਹੀਂ।
ਤੇ ਹੁਣ ਕੀ ਇਹਨਾਂ ਨੂੰ ਅਰੈਸਟ ਕਰਕੇ ਕਿਆ ਕੋਰਟ ਵਗੈਰਾ 'ਚ ਪੇਸ਼ ਕੀਤਾ ਜਾ ਰਿਹਾ ਰਿਮਾਂਡ ਵਗੈਰਾ?
ਹਾਂਜੀ ਹਾਂਜੀ, ਕੋਰਟ ਕੋਰਟ 'ਚ ਪੇਸ਼ ਕਰ।
ਹੁਣ ਤਿੰਨ ਫੜ ਲਏ, ਤਿੰਨ ਜਣੇ ਰਹਿ ਰਹੇ ਨੇ ਇਸ ਵੇਲੇ ਗ੍ਰਿਫਤਾਰ ਕਰਨੇ।
ਹਾਂਜੀ, ਹਾਂਜੀ, ਹਾਂਜੀ।